ਪਰ ਉਪਕਾਰੀ ਜਗ ਵਿੱਚ ਆਏ। ਪਰ ਉਪਕਾਰੀ। ਜੰਮਣ ਮਰਣਾ ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈ ਮਿਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਰਮ ਸੰਤ ਬਾਬਾ ਹਰਨਾਮ ਸਿੰਘ ਜੀ ਦੀ ਬਰਸੀ, 41ਵੀਂ ਬਰਸੀ, ਜਿਹੜੀ ਕਿ ਗੁਰਦੁਆਰਾ ਰਾਮਪੁਰ ਖੇੜਾ ਵਿਖੇ ਹਰ ਸਾਲ ਦੀ ਤਰ੍ਹਾਂ ਮਨਾਈ ਜਾਂਦੀ ਹੈ। ਸੋ ਇਹ 4 ਦਿਨ ਦਾ ਸਮਾਗਮ ਹੁੰਦਾ ਹੈ, ਪਹਿਲੀ ਤਰੀਕ ਤੋਂ ਸ਼ੁਰੂ ਹੋ ਕੇ ਤੇ ਅੱਜ ਜਿਹੜੀ ਸਮਾਪਤੀ ਹੈ ਇਹਦੀ। ਸੋ ਬਹੁਤ ਪਹਿਲਾਂ ਮੇਰੇ ਮਾਤਾ ਪਿਤਾ ਜੀ ਨੇ ਵੀ ਅੰਮ੍ਰਿਤ ਛਕਿਆ ਸੀ ਉਹਨਾਂ ਕੋਲੋਂ ਔਰ ਮੈਨੂੰ ਵੀ ਬੜੇ ਸੁਭਾਗ ਪ੍ਰਾਪਤ ਹੋਇਆ ਕਿ ਛੋਟੀ ਉਮਰ ਤੋਂ ਹੀ ਮੈਂ ਉਹਨਾਂ ਦੀ ਸੰਗਤ ਵਿੱਚ ਰਿਹਾ। 1967 68 ਤੋਂ ਅਸੀਂ ਇਕੱਠੇ ਰਹੇ ਹਾਂ ਕਿ ਮੇਰੇ ਕੋਲ ਉਦੋਂ ਜਨੋੜੀ ਸਾਈਡ ਤੇ ਸਾਰੀਆਂ ਖੱਡਾਂ ਹੁੰਦੀਆਂ ਸੀ ਤੇ ਮੈਨੂੰ ਬਾਬਾ ਜੀ ਇਹੀ ਗੱਲ ਕਹਿੰਦੇ ਹੁੰਦੇ ਸੀ ਕਿ ਬਈ ਮੱਲੀ, ਤੂੰ ਤਲਵਾੜੇ ਨਹੀਂ ਜਾਣਾ, ਜਦੋਂ ਹਨੇਰਾ ਪੈ ਜਾਏ ਤੇ ਫਿਰ ਤੂੰ ਇੱਥੇ ਰੁਕ ਜਾਇਆ ਕਰ। ਮੈਂ ਰੁਕਦਾ ਰਿਹਾ ਤੇ ਇੱਕ ਵਾਰੀ ਮੈਂ ਕਿਹਾ ਚੱਲ ਛੱਡੋ, ਮੈਂ ਗਲਤੀ ਕੀਤੀ, ਮੈਂ ਇਹਨਾਂ ਦਾ ਕਹਿਣਾ ਨਹੀਂ ਮੰਨਿਆ ਔਰ ਮੈਂ ਜਾਣ ਲੱਗਾ ਤੇ ਅੱਗੋਂ ਮੈਨੂੰ ਕੁਝ ਬਦਮਾਸ਼ਾਂ ਨੇ ਰੋਕ ਲਿਆ ਮੋਟਰਸਾਈਕਲ ਤੇ। ਫਿਰ ਵਾਪਸ ਆਇਆ ਤੇ ਫਿਰ ਮੈਨੂੰ ਬਾਬਾ ਜੀ ਮੈਨੂੰ ਕਹਿੰਦੇ ਆ ਕਿ ਕਹਿੰਦੇ ਮੈਂ ਤੂੰ ਸੋਚ ਕੇ ਤੈਨੂੰ ਕਿਹਾ ਸੀ। ਸੋ ਇੰਨੀਆਂ ਗੱਲਾਂ ਨੇ ਬਾਬਾ ਜੀ ਨਾਲ, ਕਿਉਂਕਿ ਮੈਨੂੰ ਤਾਂ ਬਹੁਤ ਸਾਲ ਜਿਹੜਾ ਉਹਨਾਂ ਨਾਲ ਰਹਿਣ ਦਾ ਮੌਕਾ ਮਿਲਿਆ। ਈਵਨ ਜਦੋਂ ਅਸੀਂ ਮੋਰਚੇ ਤੇ ਗਏ ਹਾਂ, ਉਦੋਂ ਵੀ ਮੈਂ ਤੇ ਭਗਤ ਜੀ ਹੁੰਦੇ ਸੀ, ਅਸੀਂ ਇਕੱਠੇ ਬਾਬਾ ਜੀ ਦੀ ਸੰਗਤ ਸਾਨੂੰ ਮਿਲੀ ਹੈ। ਸੋ ਇਸੇ ਤਰ੍ਹਾਂ ਹਰ ਸਾਲ ਕੋਸ਼ਿਸ਼ ਹੁੰਦੀ ਸੀ ਆਉਣ ਦੀ ਕਰਦਾ, ਬਾਹਰ ਦੁਬਈ ਰਹਿੰਦਾ ਤੇ ਕੱਲ੍ਹ ਮੈਂ ਸਪੈਸ਼ਲ ਆਇਆ ਸੀ, ਅੱਜ ਸਿਰਫ ਇੱਥੇ ਹਾਜ਼ਰੀ ਲਵਾਉਣੀ ਆਇਆ। ਵਾਹਿਗੁਰੂ ਜੀ ਕਾ ਖਾਲਸਾ।